ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ, ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ। ਰੋਡ ਤੇ ਵੇਖੋ ਜੀ, ਅਚਾਨਚੱਕ ਹੀ ਇੱਥੇ ਵੀ ਆਪਾਂ ਵੇਖਦੇ ਹਾਂ ਕਿ ਐਕਸੀਡੈਂਟ ਨਿੱਤ ਹੁੰਦੇ ਆ। ਅਸੀਂ ਤੇ ਇਹ ਵੀ ਆਹੁੰਦੇ ਹਾਂ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ ਤੇ, ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ, ਕੋਈ ਡਰਿੰਕ ਨਾ ਕੀਤੀ ਹੋਵੇ। ਤੇ ਬਾਕੀ ਇਹ ਹੈ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ 40-45 ਸਾਲ ਦੀ ਸਜ਼ਾ ਹੋ ਗਈ ਹੈ ਜੀ, ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ। ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ। ਮੇਰਾ ਨਾਮ ਸਰਪੰਚ ਜਸ਼ਨਦੀਪ ਸਿੰਘ ਹੈ, ਪਿੰਡ ਰਟੌਲ ਹਵੇਲੀਆਂ ਤੋਂ ਜੀ।
ਅੱਛਾ ਵੀਰ ਜੀ, ਕੀ ਕਹੋਗੇ, ਤੁਹਾਡੇ ਪਿੰਡ ਦੇ ਜਿਹੜੇ ਵੀਰ ਕੋਲੋਂ ਉੱਥੇ ਬਾਹਰ ਘਟਨਾਕ੍ਰਮ ਵਾਪਰਿਆ, ਕੀ ਕਹਿਣਾ ਚਾਹੋਗੇ? ਪਿੰਡ ਵਾਸੀ ਦੇ ਇੱਕ ਮੋਹਤਬਰ ਵਿਅਕਤੀ ਹੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਜੋ ਪਿਛਲੇ ਦਿਨ ਹੀ USA 'ਚ ਐਕਸੀਡੈਂਟ ਹੋਇਆ ਵਾ, ਤਿੰਨ ਉਹਨਾਂ ਦੇ ਗੋਰੇ ਪਰਿਵਾਰ ਦੇ ਜੀਅ ਗੁਜ਼ਰ ਗਏ। ਸਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਫੁੱਲ ਹਮਦਰਦੀ ਆ। ਦੂਜਾ ਵੀਰ ਸਾਡਾ ਰਜਿੰਦਰ ਸਿੰਘ, ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ, ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ। ਰੋਡ ਤੇ ਵੇਖੋ ਜੀ, ਅਚਾਨਚੱਕ ਹੀ ਇੱਥੇ ਵੀ ਆਪਾਂ ਵੇਖਦੇ ਹਾਂ ਕਿ ਐਕਸੀਡੈਂਟ ਨਿੱਤ ਹੁੰਦੇ ਆ। ਅਸੀਂ ਤੇ ਇਹ ਵੀ ਆਹੁੰਦੇ ਹਾਂ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ ਤੇ, ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ, ਕੋਈ ਡਰਿੰਕ ਨਾ ਕੀਤੀ ਹੋਵੇ। ਤੇ ਬਾਕੀ ਇਹ ਹੈ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ 40-45 ਸਾਲ ਦੀ ਸਜ਼ਾ ਹੋ ਗਈ ਹੈ ਜੀ, ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ। ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ।
ਤੁਸੀਂ ਮੰਗ ਕੀ ਕਰਦੇ ਹੋ?
ਮੰਗ ਤੇ ਇਹ ਕਰਦੇ ਆ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤੇ ਵੀਰ ਦਾ ਸਾਥ ਦਈਏ, ਇਨਸਾਫ ਮਿਲੇ ਉਹਨੂੰ, ਤੇ ਜਿਹੜੀ ਸਜ਼ਾ ਹੋਵੇ ਕੋਈ ਤੇ ਘੱਟ ਤੋਂ ਘੱਟ ਹੋਵੇ ਤੇ ਇੰਡੀਆ ਹੋਵੇ।
ਜਿਵੇਂ ਪੇਸ਼ ਕੀਤਾ ਗਿਆ ਹੈ, ਸਿਰ ਤੇ ਪਟਕਾ ਨਹੀਂ ਸੀ, ਸਰਦਾਰ ਸੀ, ਉਹ ਘਟਨਾਕ੍ਰਮ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਉਹ ਅਸੀਂ ਚੀਜ਼ ਵੇਖੀ ਆ, ਜਦੋਂ ਬੇੜੀਆਂ ਹੱਥਾਂ ਨੂੰ ਲੱਗੀਆਂ, ਸਿਰ ਤੇ ਦਸਤਾਰ ਨਹੀਂ, ਇਹਦੇ ਅੰਗਰੇਜ਼ਾਂ ਵੇਲੇ ਦਾ ਜ਼ੁਲਮ, ਫੇਰ ਉਹ ਦਿਨ ਚੇਤੇ ਆ ਗਏ ਆ।
ਸਰਦਾਰ ਹੋਣ ਦੀ ਗੱਲ।
ਜਿਹੜੀ ਦਸਤਾਰ ਆ ਸਿੱਖ ਦੀ, ਉਹ ਤਾਜ ਆ, ਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਥ ਜਾਵੇ ਤੇ ਆਪਾਂ ਫਿਰ ਸਿੱਖ ਨਹੀਂ।